ਜਿਸ ਦਾ ਦਿਲ ਨਾ ਵਸ ਵਿੱਚ ਹੋਵੇ। ਜਿਸ ਦਾ ਦਿਲ ਨਾ ਵਸ ਵਿੱਚ ਹੋਵੇ, ਉਸਨੇ ਗੀਤ ਸੁਣਾਉਣਾ ਕੀ। ਥਰ-ਥਰ ਕਰਦੀ ਜ਼ਿੰਦਗੀ ਨੇ ਹਾਏ ਤੀਰ ਜਿਗਰ 'ਤੇ ਖਾਣਾ ਕੀ। ਡਾਰੋਂ ਵਿਛੜੀ ਕੂੰਜ ਹੈ ਜਿਹੜੀ, ਉਸਨੇ ਹੋਰ ਸਤਾਉਣਾ ਕੀ। ਆਹ ਦੀ ਬੱਦਲੀ ਬਣ ਗਈ ਜਿਹੜੀ, ਉਸਨੇ ਮੀਂਹ ਵਰਸਾਣਾ ਕੀ। ਪਿਆਰ ਦਾ ਕਫ਼ਨ ਗਲ ਵਿੱਚ ਪਾ ਕੇ ਦਰ-ਦਰ ਅਲਖ ਜਗਾਉਣਾ ਕੀ। ਆਪਣੇ ਪੀ ਦਾ ਭੇਸ ਵਟਾ ਕੇ ਤਨ 'ਤੇ ਭਸਮ ਰਮਾਣਾ ਕੀ। ਗੱਲ-ਗੱਲ 'ਤੇ ਜਿਹੜੀ ਰੁੱਸ ਪਏ ਦੁਨੀਆ, ਉਸ ਦੇ ਰਸਤੇ ਜਾਣਾ ਕੀ। ਦੀਪ ਲੁਧਿਆਣਵੀ ਸਾਥੀ ਆਪਣੀ, ਸਾਥੀ ਹੋਰ ਬਣਾਉਣਾ ਕੀ। ਜਿਹੜਾ ਸਾਥ ਗਮਾਂ ਵਿੱਚ ਤੋੜੇ, ਉਸਨੇ ਸਾਥ ਨਿਭਾਉਣਾ ਕੀ। ਕਾਗਜ਼ ਦੀ ਬੇੜੀ ਨੇ ਦੀਪ ਦਰਿਆ ਪਾਰ ਲਗਾਉਣਾ ਕੀ। ਕਾਗਜ਼ ਦੀ ਬੇੜੀ ਨੇ ਦੀਪ ਦਰਿਆ ਪਾਰ ਲਗਾਉਣਾ ਕੀ।